ਦੇਖੋ ਜੀ, ਗੁਰਜੀਤ ਸਿੰਘ ਔਜਲਾ ਦਾ ਫਰਜ਼ ਬਣਦਾ ਸੀਗਾ ਕਿ ਜਦੋਂ ਅਸੀਂ 2-3 ਦਿਨ ਪਹਿਲਾਂ ਇਹ ਐਲਾਨ ਕਰ ਦਿੱਤਾ ਸੀਗਾ ਕਿ ਜਿੰਨੇ ਵੀ ਭਾਜਪਾ ਦੇ 240 ਐਮਪੀਆਂ ਨੂੰ ਛੱਡ ਕੇ ਜਿੰਨੇ ਵੀ ਵਿਰੋਧੀ ਧਿਰ ਦੇ ਐਮਪੀ ਜਿੱਤ ਕੇ ਪਾਰਲੀਮੈਂਟ ਦੇ ਵਿੱਚ ਗਏ ਆ, ਉਹਨਾਂ ਨੂੰ ਮੰਗ ਪੱਤਰ ਜਿਹੜਾ ਪੂਰੇ ਭਾਰਤ ਦੇ ਵਿੱਚ ਦੇਵਾਂਗੇ।
ਤੁਸੀਂ ਦੇਖ ਰਹੇ ਹੋ Hot News India ਤੇ ਮੈਂ ਤੁਹਾਡੇ ਨਾਲ ਵਿਸ਼ਾਲ ਮਿਸ਼ਰਾ। ਇਸ ਵੇਲੇ ਅੰਮ੍ਰਿਤਸਰ ਗੁਰਜੀਤ ਸਿੰਘ ਔਜਲਾ ਦੇ ਘਰ ਦੇ ਬਾਹਰ ਕਿਸਾਨਾਂ ਵੱਲੋਂ ਘਿਰਾਵ ਕੀਤਾ ਜਾ ਰਿਹਾ ਹੈ। ਤਸਵੀਰਾਂ ਦੇਖ ਸਕਦੇ ਜੇ, ਜਿਸ ਦੀ ਅਗਵਾਈ ਸਰਵਨ ਸਿੰਘ ਪੰਧੇਰ ਕਰ ਰਹੇ ਨੇ ਤੇ ਇੱਕ ਵੱਡਾ ਜਿਹੜਾ ਰੋਡ ਮਾਰਚ ਕੱਢਿਆ ਜਾ ਰਿਹਾ ਹੈ, ਜਿਹਦੇ ਵਿੱਚ ਕਿ ਕਿਸਾਨ ਯੂਨੀਅਨ ਸਾਰੇ ਮੌਜੂਦ ਨੇ। ਜੇਕਰ ਗੱਲ ਕਰੀਏ ਤੇ ਆਪਣੀ ਆਪਣੀ ਮੰਗਾਂ ਨੂੰ ਲੈ ਕੇ ਅੱਜ ਸਭ ਤੋਂ ਪਹਿਲੇ ਜਿਹੜਾ ਇਹ ਧਰਨੇ ਦੀ ਸ਼ੁਰੂਆਤ ਕੀਤੀ ਗਈ, ਰੋਡ ਸ਼ੋਅ ਦੀ ਸ਼ੁਰੂਆਤ ਕੀਤੀ ਗਈ। ਉਸ ਤੋਂ ਬਾਅਦ ਲਗਾਤਾਰ ਹੀ ਜਿਹੜਾ ਇਕੱਠ ਵਧਦਾ ਹੋਇਆ ਨਜ਼ਰ ਆ ਰਿਹਾ ਤੇ ਕਿਤੇ ਨਾ ਕਿਤੇ ਕਿਸਾਨਾਂ ਵਿੱਚ ਰੋਸ਼ ਹੈ ਆਪਣੀ ਮੰਗਾਂ ਨੂੰ ਲੈ ਕੇ। ਉਹਨਾਂ ਨਾਲ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ, ਪਰ ਗੁਰਜੀਤ ਸਿੰਘ ਔਜਲਾ ਦੇ ਘਰ ਦਾ ਜਿਹੜਾ ਅੱਜ ਘਿਰਾਵ ਕੀਤਾ ਜਾ ਰਿਹਾ, ਤਸਵੀਰਾਂ ਦੇਖ ਸਕਦੇ ਜੇ, ਗੁਰਜੀਤ ਸਿੰਘ ਔਜਲਾ ਦੇ ਘਰ ਵੱਲ ਨੂੰ ਸਾਰੇ ਕਿਸਾਨਾਂ ਨੇ ਰੁਖ ਕਰ ਲਿਆ ਹੈ। ਤਾਂ ਦੂਰੋਂ ਦੂਰੋਂ ਪਹੁੰਚੇ ਨੇ ਕਿਸਾਨ ਤੇ ਐਮਪੀ ਗੁਰਜੀਤ ਸਿੰਘ ਔਜਲਾ ਦੇ ਘਰ ਦਾ ਘਿਰਾਵ ਕਰ ਰਹੇ ਨੇ। ਘਿਰਾਵ ਕਰਨ ਦੇ ਕਿੰਨੇ ਕਾਰਨ ਹੋ ਸਕਦੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਕਿਉਂਕਿ ਸਭ ਤੋਂ ਵੱਡੇ ਮੁੱਦੇ ਜਿਹੜੇ ਇਹਨਾਂ ਦੇ ਨੇ ਐਮਐਸਪੀ ਨੂੰ ਲੈ ਕੇ, ਮਜ਼ਦੂਰਾਂ ਨੂੰ ਲੈ ਕੇ, ਹੋਰ ਵੀ ਕਈ ਮੁੱਦੇ ਨੇ ਜਿਹੜੇ ਲਗਾਤਾਰ ਹੀ ਚੱਲਦੇ ਰਹਿੰਦੇ ਨੇ, ਪਰ ਉਹਨਾਂ ਨੂੰ ਲੈ ਕੇ ਅੱਜ ਇੱਕ ਵੱਡਾ ਜਿਹੜਾ ਇੱਥੇ ਫੈਸਲਾ ਕੀਤਾ ਗਿਆ। ਤੇ ਕਿਉਂਕਿ ਗੁਰਜੀਤ ਸਿੰਘ ਐਮਪੀ ਜੋ ਕਿ ਇੱਕ ਵੱਡੀ ਲੀਡ ਨਾਲ ਅੰਮ੍ਰਿਤਸਰ ਤੋਂ ਜਿਨ੍ਹਾਂ ਨੇ ਜਿੱਤ ਪ੍ਰਾਪਤ ਕੀਤੀ ਸੀ, ਕਾਂਗਰਸ ਮੈਂਬਰ, ਤਾਂ ਉਹਨਾਂ ਵੱਲੋਂ ਜਿਹੜਾ ਦੇਖ ਸਕਦੇ ਜੀ ਕਿ ਅੱਜ ਸਰਵਨ ਸਿੰਘ ਪੰਧੇਰ ਦੀ ਅਗਵਾਈ ਦੇ ਵਿੱਚ ਗੁਰਜੀਤ ਸਿੰਘ ਔਜਲਾ ਦਾ ਜਿਹੜਾ ਘਰ ਹੈ ਉਹ ਘਿਰਾਵ ਕੀਤਾ ਗਿਆ ਹੈ। ਤਾਂ ਹੁਣ ਘਿਰਾਵ ਕੀਤਾ ਗਿਆ, ਇੱਕ ਰੋਡ ਸ਼ੋਅ ਕੱਢਿਆ ਗਿਆ ਹੈ, ਜਿਹਦੇ ਵਿੱਚ ਮੋਟਰਸਾਈਕਲ ਤੁਸੀਂ ਦੇਖ ਸਕਦੇ ਜੀ, ਤਮਾਮ ਮੋਟਰਸਾਈਕਲ ਰੈਲੀ। ਉਸ ਤੋਂ ਇਲਾਵਾ ਜੇਕਰ ਗੱਲ ਕਰੀਏ ਇਕੱਠ ਜਿਹੜਾ ਕਾਫੀ ਇੱਕ ਵੱਡਾ ਮੌਜੂਦ ਹੈ। ਤਾਂ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਕਿਸਾਨ ਆਗੂਆਂ ਨਾਲ, ਆਖਿਰਕਾਰ ਉਹਨਾਂ ਦਾ ਕੀ ਕਹਿਣਾ ਹੈ। ਤਾਂ ਕਿਤੇ ਨਾ ਕਿਤੇ ਤਸਵੀਰਾਂ ਦੇਖ ਸਕਦੇ ਜੀ, ਤਸਵੀਰਾਂ ਦੇ ਵਿੱਚ ਤਾਂ ਬਿਲਕੁਲ ਤਸਵੀਰਾਂ ਦੇਖ ਸਕਦੇ ਜੇ ਅੰਮ੍ਰਿਤਸਰ ਦੀਆਂ ਨੇ, ਜਿੱਥੇ ਕਿ ਕਿਸਾਨ ਆਗੂਆਂ ਵੱਲੋਂ ਇੱਕ ਹਜੂਮ ਗੁਰਜੀਤ ਸਿੰਘ ਔਜਲਾ ਦੇ ਘਰ ਵੱਲ ਨੂੰ ਜਾ ਰਿਹਾ ਹੈ। ਤਾਂ ਉੱਥੇ ਕਿਸਾਨ ਜਥੇਬੰਦੀਆਂ ਵੱਖੋ ਵੱਖ ਇਲਾਕਿਆਂ ਤੋਂ ਪਹੁੰਚੀਆਂ ਨੇ। ਤਾਂ ਸਰਵਨ ਸਿੰਘ ਪੰਧੇਰ ਦੀ ਅਗਵਾਈ ਦੇ ਵਿੱਚ ਇਹ ਰੋਡ ਮਾਰਚ ਜਿਹੜਾ ਕੱਢਿਆ ਜਾ ਰਿਹਾ ਹੈ। ਤਾਂ ਤਸਵੀਰਾਂ ਦੇਖ ਸਕਦੇ ਜੀ ਗੁਰਜੀਤ ਸਿੰਘ ਔਜਲੇ ਦੇ ਘਰ ਦੇ ਬਾਹਰ ਦੀਆਂ, ਤੇ ਕਿਸ ਤਰੀਕੇ ਦੇ ਨਾਲ ਕਿਸਾਨਾਂ ਦਾ ਇਕੱਠ ਜਿਹੜਾ ਉਹਨਾਂ ਦੇ ਘਰ ਦੇ ਬਾਹਰ ਪਹੁੰਚ ਗਿਆ। ਤਾਂ ਆਪਣੀ ਆਪਣੀ ਮੰਗਾਂ ਨੂੰ ਲੈ ਕੇ ਜਿਹੜਾ ਅਜੇ ਪ੍ਰਦਰਸ਼ਨ ਕੀਤਾ ਜਾ ਰਿਹਾ। ਜੇਕਰ ਗੱਲ ਕਰੀਏ ਕਿਸਾਨਾਂ ਦੀ ਤਾਂ ਸਰਵਨ ਸਿੰਘ ਪੰਧੇਰ ਉਹਨਾਂ ਨੇ ਕਈ ਮੁੱਦੇ ਜਿਹੜੇ ਕਿਸਾਨਾਂ ਦੇ ਨੇ ਉਹ ਚੁੱਕੇ ਨੇ। ਤਾਂ ਕਿਸਾਨਾਂ ਦੇ ਮੁੱਦੇ ਜੇਕਰ ਗੱਲ ਕਰੀਏ ਐਮਐਸਪੀ ਜੋ ਕਾਫੀ ਲੰਬੇ ਸਮੇਂ ਤੋਂ ਚੱਲਦੀ ਆ ਰਹੀ ਹੈ, ਕਾਫੀ ਲੰਬੇ ਸਮੇਂ ਤੋਂ ਐਮਐਸਪੀ ਦਾ ਜਿਹੜਾ ਮਸਲਾ ਚੱਲ ਰਿਹਾ ਹੈ, ਤਾਂ ਐਮਐਸਪੀ ਨੂੰ ਲੈ ਕੇ ਹੀ ਜਿਹੜੇ ਏਡੇ ਤਗੜੇ ਉਪਰਾਲੇ ਉਹਨਾਂ ਵੱਲੋਂ ਲਗਾਤਾਰ ਕੀਤੇ ਜਾਂਦੇ ਨੇ ਤੇ ਆਏ ਦਿਨ ਧਰਨੇ ਜਿਹੜੇ ਲੱਗਦੇ ਨੇ, ਪਰ ਅੱਜ ਸੜਕਾਂ ਦੀ ਥਾਂ ਜਿਹੜਾ ਗੁਰਜੀਤ ਸਿੰਘ ਔਜਲਾ ਦੇ ਘਰ ਦਾ ਘਿਰਾਵ ਕੀਤਾ ਗਿਆ ਹੈ, ਤਾਂ ਕਿਸਾਨ ਵੱਡੀ ਗਿਣਤੀ ਦੇ ਵਿੱਚ ਉੱਥੇ ਪਹੁੰਚ ਗਏ ਨੇ। ਤਾਂ ਕਿਸਾਨ ਆਗੂਆਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਆਖਿਰਕਾਰ ਸਰਕਾਰ ਉਹਨਾਂ ਦੇ ਫੈਸਲੇ ਤੋਂ ਕਿਸ ਤਰੀਕੇ ਨਾਲ ਵੇਂਦੀ ਹੈ, ਕਿਹੜੀ ਉਹਨਾਂ ਦੀ ਮੰਗਾਂ ਨੇ ਜਿਹੜੀਆਂ ਸਰਕਾਰ ਵੱਲੋਂ ਨਹੀਂ ਮੰਨੀਆਂ ਜਾ ਰਹੀਆਂ ਨੇ, ਇਹ ਇੱਕ ਵੱਡਾ ਸਵਾਲ ਹੈ। ਤਾਂ ਇਹਨਾਂ ਦੇ ਜਵਾਬ ਦੇਣ ਲਈ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਪ੍ਰਧਾਨ ਉਹਨਾਂ ਦੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਬਿਲਕੁਲ ਤਸਵੀਰਾਂ ਗੁਰਜੀਤ ਸਿੰਘ ਔਜਲਾ ਜੀ ਦੇ ਘਰ ਦੇ ਬਾਹਰ ਦੀਆਂ ਨੇ, ਜਿੱਥੇ ਦੇਖ ਸਕਦੇ ਜੇ ਕਿ ਵੱਡੀ ਮਾਤਰਾ ਦੇ ਵਿੱਚ ਕਿਸਾਨ ਆਗੂ ਇਕੱਠੇ ਹੋਏ ਨੇ। ਤਾਂ ਸਰਵਨ ਸਿੰਘ ਪੰਧੇਰ ਵੱਲੋਂ ਜਿਹੜਾ ਮੋਦੀ ਸਰਕਾਰ ਦੇ ਉੱਤੇ ਨਿਸ਼ਾਨਾ ਕੱਸਿਆ ਜਾ ਰਿਹਾ ਹੈ। ਇਸ ਦੇ ਇਲਾਵਾ ਅਜੇ ਮੀਡੀਆ ਨਾਲ ਕੋਈ ਗੱਲਬਾਤ ਨਹੀਂ ਹੋਈ ਹੈ, ਪਰ ਤਸਵੀਰਾਂ ਦੇਖ ਸਕਦੇ ਜੇ ਕਿ ਲਗਾਤਾਰ ਹੀ ਲੈ ਕੇ ਮੋਦੀ ਸਰਕਾਰ ਦੇ ਉੱਤੇ ਨਿਸ਼ਾਨਾ ਕੱਸਿਆ ਜਾ ਰਿਹਾ ਹੈ।
ਕਾਨੂੰਨ ਬਣਾ ਕੇ ਰਹਾਂਗੇ।
ਤਾਂ ਸਰਵਨ ਸਿੰਘ ਪੰਧੇਰ ਜਿਸ ਦੀ ਅਗਵਾਈ ਕਰ ਰਹੇ ਨੇ।
ਐਮਐਸਪੀ ਗਰੰਟੀ ਕਾਨੂੰਨ ਬਣਾ ਕੇ ਰਹਾਂਗੇ।
ਤਾਂ ਵੱਡੀ ਗਿਣਤੀ ਦੇ ਵਿੱਚ ਜੇਕਰ ਗੱਲ ਕਰੀਏ ਕਿਸਾਨ ਆਗੂਆਂ ਦਾ ਜਿਹੜਾ ਇਕੱਠ ਦੇਖਣ ਨੂੰ ਮਿਲ ਰਿਹਾ ਹੈ, ਕਿਸਾਨ ਮਜ਼ਦੂਰਾਂ ਦੇ ਦੇਖ ਸਕਦੇ ਨੇ ਇਸ ਤਰੀਕੇ ਨਾਲ
ਐਮਐਸਪੀ ਗਰੰਟੀ ਕਾਨੂੰਨ ਬਣਾ ਕੇ ਰਹਾਂਗੇ। ਕਿਸਾਨਾਂ ਮਜ਼ਦੂਰਾਂ ਨੂੰ ਕਰਜ਼ਾ ਮੁਕਤ ਕਰੋ।
ਇਸ ਤਰੀਕੇ ਨਾਲ ਵੱਡਾ ਇਕੱਠ ਦੇਖਣ ਨੂੰ ਮਿਲ ਰਿਹਾ ਹੈ।
ਕਿਸਾਨਾਂ ਮਜ਼ਦੂਰਾਂ ਨੂੰ ਕਰਜ਼ਾ ਮੁਕਤ ਕਰੋ। ਆ ਮੇਰੇ ਵਾਲੀ ਗੱਡੀ ਗਾੜੀ ਕਰ ਦੇ, ਮੇਰੇ ਵਾਲੀ ਗੱਡੀ ਥੋੜੀ ਗਾਂਹ ਕਰ ਦੇ, ਮੇਰੇ ਵਾਲੀ ਗੱਡੀ ਥੋੜੀ ਗਾਂਹ ਕਰ ਦੇ।
ਬਿਲਕੁਲ ਸਾਡੇ ਨਾਲ ਕਿਸਾਨ ਆਗੂ ਹੋਰ ਵੀ ਮੌਜੂਦ ਨੇ, ਜਿਨ੍ਹਾਂ ਨਾਲ ਗੱਲਬਾਤ ਕਰਾਂਗੇ। ਆਖਿਰਕਾਰ ਗੁਰਜੀਤ ਸਿੰਘ ਔਜਲਾ ਨਹੀਂ ਪਹੁੰਚੇ ਬਾਹਰ, ਤਾਂ ਉਹਨਾਂ ਦੇ ਬੇਟੇ ਵੱਲੋਂ ਆ ਕੇ ਜਿਹੜਾ ਕਿਹਾ ਗਿਆ ਕਿ ਮੈਂ ਤੁਹਾਡੀ ਆਵਾਜ਼ ਜਿਹੜੀ ਐਮਪੀ ਤੱਕ ਪਹੁੰਚਾਵਾਂਗਾ। ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਗੁਰਜੀਤ ਸਿੰਘ ਔਜਲਾ ਦਾ ਫਰਜ਼ ਬਣਦਾ ਸੀਗਾ ਕਿ ਜਦੋਂ ਅਸੀਂ 2-3 ਦਿਨ ਪਹਿਲਾਂ ਇਹ ਐਲਾਨ ਕਰ ਦਿੱਤਾ ਸੀਗਾ ਕਿ ਜਿੰਨੇ ਵੀ ਭਾਜਪਾ ਦੇ 240 ਐਮਪੀਆਂ ਨੂੰ ਛੱਡ ਕੇ ਜਿੰਨੇ ਵੀ ਵਿਰੋਧੀ ਧਿਰ ਦੇ ਐਮਪੀ ਜਿੱਤ ਕੇ ਪਾਰਲੀਮੈਂਟ ਦੇ ਵਿੱਚ ਗਏ ਆ, ਉਹਨਾਂ ਨੂੰ ਮੰਗ ਪੱਤਰ ਜਿਹੜਾ ਪੂਰੇ ਭਾਰਤ ਦੇ ਵਿੱਚ ਦੇਵਾਂਗੇ। ਤੇ ਗੁਰਜੀਤ ਸਿੰਘ ਜੀ ਔਜਲਾ ਦਾ ਫਰਜ਼ ਤੇ ਇਹ ਬਣਦਾ ਸੀਗਾ, ਬਾਕੀ ਜਿੰਨੇ ਵੀ ਰੁਝੇਵੇਂ ਉਹਨਾਂ ਦੇ ਹੈਗੇ ਸੀ, ਸਾਰੇ ਰੁਝੇਵਿਆਂ ਨੂੰ ਪਾਸੇ ਰੱਖ ਕੇ ਤੇ ਅੱਜ ਮੰਗ ਪੱਤਰ ਲੈਣ ਵਾਸਤੇ ਆਉਂਦੇ, ਜਿਨ੍ਹਾਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਪਾਰਲੀਮੈਂਟ ਦੇ ਵਿੱਚ ਜਗ੍ਹਾ ਦਵਾਈ ਆ, ਉਹਨਾਂ ਦੀ ਗੱਲ ਸੁਣ ਕੇ ਜਾ ਕੇ ਪਾਰਲੀਮੈਂਟ ਦੇ ਵਿੱਚ ਰੱਖਦੇ, ਪਤਾ ਲੱਗ ਜਾਂਦਾ ਕਿ ਗੁਰਜੀਤ ਸਿੰਘ ਜੀ ਜਿਹੜੇ ਕਿਸਾਨਾਂ ਮਜ਼ਦੂਰਾਂ ਦੀ ਆਵਾਜ਼ ਬਣ ਕੇ ਪਾਰਲੀਮੈਂਟ ਦੇ ਵਿੱਚ ਗੂੰਜਣਗੇ ਜਾਂ ਨਹੀਂ ਗੂੰਜਣਗੇ। ਪਰ ਇਸ ਵੇਲੇ ਉਹਨਾਂ ਦਾ ਭਰਾ ਆਇਆ, ਅਸੀਂ ਸਮਝਦੇ ਹਾਂ ਕਿ ਉਹਨਾਂ ਦੀ ਸਿਆਸੀ ਸਮਝ ਉਹ ਨਹੀਂ ਹੋ ਸਕਦੀ ਜਿਹੜੀ ਗੁਰਜੀਤ ਸਿੰਘ ਔਜਲਾ ਦੀ ਸੀ। ਗੁਰਜੀਤ ਸਿੰਘ ਔਜਲਾ ਦੇ ਮਾਤਾ ਜੀ ਆਏ ਆ, ਸਾਨੂੰ ਇਸ ਗੱਲ ਦਾ ਪਤਾ ਵਾ ਕਿ ਮਾਤਾ ਜੀ ਸਾਡੇ ਸਧਾਰਨ ਆ, ਉਹਨਾਂ ਨੂੰ ਸਿਆਸੀ ਸੂਝ-ਬੂਝ ਨਹੀਂ ਹੈ ਕਿ ਸਾਡੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੇ ਇਸ ਵੇਲੇ ਮਸਲੇ ਜਿਹੜੇ ਆ ਉਹ ਵਰਲਡ ਦੇ ਜਿਹੜੀ ਆ WTO ਉਹਦੇ ਨਾਲ ਟਕਰਾਉਂਦੇ ਆ। ਜੇ ਸਾਡੇ ਕਿਸਾਨ, ਦੇਸ਼ ਦੇ ਕਿਸਾਨ ਨੂੰ ਫਸਲਾਂ ਦਾ ਭਾਅ ਨਹੀਂ ਮਿਲਦਾ ਤੇ ਉਹਦੇ ਵਾਸਤੇ WTO ਜਿਹੜੀ ਆ ਉਹ ਜ਼ਿੰਮੇਵਾਰ ਆ। ਸਾਡੇ ਭਾਰਤ ਦੀ ਸਰਕਾਰ ਜਿੰਨਾ ਚਿਰ WTO ਦੇ ਵਿੱਚੋਂ ਬਾਹਰ ਨਹੀਂ ਆਉਂਦੀ, ਵਿੱਚ ਵੱਡਾ ਅੜਿੱਕਾ ਰਹਿਣਾ ਆ ਫਸਲਾਂ ਦੇ ਭਾਅ ਦੇਣ ਵਾਸਤੇ। ਤਾਂ ਇਸ ਕਰਕੇ ਇਹ ਵੱਡੇ ਇਸ਼ੂ ਸੀਗੇ ਜਿਹੜੇ ਉਹਨਾਂ ਦੇ ਬੇਟੇ ਤੋਂ, ਮਾਤਾ ਜੀ ਦੇ ਧਿਆਨ ਤੋਂ ਪਾਸੇ ਹੋਣਗੇ। ਤੋ ਅਸੀਂ ਆਸ ਕਰਦੇ ਹਾਂ ਉਹਨਾਂ ਤੋਂ ਕਿ ਸਾਡਾ ਜਿਹੜਾ ਮੈਸੇਜ ਹੈ, ਜਿਹੜਾ ਅਸੀਂ ਮੰਗ ਪੱਤਰ ਦਿੱਤਾ, ਉਹ ਗੁਰਜੀਤ ਸਿੰਘ ਔਜਲਾ ਜੀ ਨੂੰ ਉਹ ਪਹੁੰਚਾ ਦੇਣ ਤੇ ਗੁਰਜੀਤ ਸਿੰਘ ਜੀ ਔਜਲਾ ਬਾਖੂਬੀ ਜਿਹੜਾ ਜੋ ਅਸੀਂ ਉਹਨਾਂ ਨੂੰ ਮੰਗ ਪੱਤਰ ਦੇ ਵਿੱਚ ਲਿਖਿਆ, ਉਹ ਕਿਸਾਨਾਂ ਮਜ਼ਦੂਰਾਂ ਦੀ ਆਵਾਜ਼ ਬਣ ਕੇ ਉਹ ਪਾਰਲੀਮੈਂਟ ਦੇ ਵਿੱਚ ਰੱਖਣ। ਜੇ ਨਹੀਂ ਰੱਖਦੇ ਤੇ ਫਿਰ ਇਸ ਵੇਲੇ ਜਿਹੜੀ ਬਹੁਮਤ ਇਸ ਵੇਲੇ ਜਿਹੜੀ ਉਹਨਾਂ ਨੂੰ ਮਜ਼ਬੂਤ ਕਰਕੇ ਅਸੀਂ ਦੇਸ਼ ਦੇ ਲੋਕਾਂ ਨੇ ਪਾਰਲੀਮੈਂਟ ਦੇ ਵਿੱਚ ਭੇਜਿਆ, ਫਿਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਚੀਜ਼ਾਂ ਜਿਹੜੀਆਂ ਲੋਕਾਂ ਦੇ ਧਿਆਨ 'ਚ ਹੋਣਗੀਆਂ, ਇਹਨਾਂ ਨੂੰ ਵੀ ਜਿਹੜਾ ਸੱਤਾ ਦੇ ਵਿੱਚੋਂ ਅਸੀਂ ਮਜ਼ਬੂਤੀ ਦੇ ਨਾਲ ਭੇਜਿਆ, ਉਹ ਪਿੱਛੇ ਖਿੱਚ ਲਾਂਗੇ।
ਕਿ ਜਲੰਧਰ ਜਿਮਨੀ ਚੋਣਾਂ ਚੱਲ ਰਹੀਆਂ ਨੇ, ਕੀ ਲੱਗਦਾ ਉੱਥੇ ਗੁਰਜੀਤ ਸਿੰਘ ਔਜਲਾ ਬਿਜ਼ੀ ਹੋ ਸਕਦੇ ਨੇ, ਇਸ ਕਰਕੇ ਨਹੀਂ ਪਹੁੰਚੇ ਹੁਣ?
ਦੇਖੋ ਜੀ, ਇਲੈਕਸ਼ਨਾਂ ਦੇ ਰੁਝੇਵੇਂ ਹੋ ਸਕਦੇ ਆ, ਪਰ ਜਿੰਨਾ ਵੱਡਾ ਸਾਡੇ ਦੇਸ਼ ਦੇ ਕਿਸਾਨ ਤੇ ਮਜ਼ਦੂਰ ਦਾ ਮਸਲਾ, ਉਸ ਤੋਂ ਵੱਡੇ ਜਿਹੜੇ ਮਸਲੇ ਇਲੈਕਸ਼ਨਾਂ ਦੇ ਨਹੀਂ ਹੈ। ਇਲੈਕਸ਼ਨਾਂ ਆਉਂਦੀਆਂ ਰਹਿੰਦੀਆਂ, ਜਾਂਦੀਆਂ ਰਹਿੰਦੀਆਂ। ਸਾਨੂੰ ਪਤਾ ਜਿਹੜੇ ਗੁਰਜੀਤ ਸਿੰਘ ਜੀ ਔਜਲਾ, ਇਹ ਹਰ ਥਾਂ ਨਹੀਂ ਜਾ ਸਕਦੇ। ਉਹਨਾਂ ਦੀ ਪਾਰਟੀ ਦਾ ਵਰਕਰ ਕੋਈ ਵੀ ਜਾ ਕੇ ਗੱਲ ਕਰ ਸਕਦਾ ਸੀਗਾ ਚੋਣ ਕੰਪੇਨ ਦੇ ਵਿੱਚ ਕੋਈ ਵੀ। ਹਾਂ, ਪਾਲਿਸੀ, ਨੀਤੀ ਪਾਲਿਸੀ ਸਪਸ਼ਟ ਕਰਨ, ਇਹਨਾਂ ਦਾ ਕੋਈ ਵੀ ਵਰਕਰ ਜਾ ਕੇ ਗੱਲ ਕਰ ਲੇ। ਜ਼ਰੂਰੀ ਨਹੀਂ ਹੈ ਕਿ ਹਰ ਥਾਂ ਤੇ ਗੁਰਜੀਤ ਸਿੰਘ ਜੀ ਔਜਲਾ ਹੀ ਜਾ ਕੇ ਕਰਨਗੇ। ਆ ਦੇਸ਼ ਦਾ ਕਿਸਾਨ ਤੇ ਮਜ਼ਦੂਰ ਇਕੱਠਾ ਹੋ ਕੇ ਅੱਜ ਉਹਨਾਂ ਦੇ ਦਰਵਾਜ਼ੇ ਤੇ ਆਇਆ ਸੀਗਾ। ਇਹਨਾਂ ਦੀ ਗੱਲ ਸੁਣਨੀ ਬਹੁਤ ਜ਼ਰੂਰੀ ਸੀ, ਜਿਹੜੀ ਉਹਨਾਂ ਨੇ ਨਹੀਂ ਸੁਣੀ।
ਉਹਨਾਂ ਦੇ ਦਰਵਾਜ਼ੇ ਤੇ ਕਿਸਾਨ ਪਹੁੰਚਦਾ ਤੇ ਗੁਰਜੀਤ ਸਿੰਘ ਔਜਲਾ ਨਹੀਂ ਮਿਲਦੇ ਤਾਂ ਨਾਅਰੇਬਾਜ਼ੀ ਕੀਤੀ ਜਾਂਦੀ ਹੈ ਕਾਂਗਰਸ ਪਾਰਟੀ ਦੇ ਖਿਲਾਫ ਵੀ, ਮੁਰਦਾਬਾਦ। ਤੇ ਕੀ ਆਉਣ ਵਾਲੇ ਸਮੇਂ ਦੇ ਵਿੱਚ ਕੀ ਲੱਗਦਾ ਰੋਸ਼ ਵਧੇਗਾ ਕਿ ਉਹਨਾਂ ਨਾਲ ਸਹਿਮਤੀ ਦਿਖਾਈ ਜਾਏਗੀ?
ਦੇਖੋ ਜੀ, ਜੇ ਜਿਹੜੀ ਅਸੀਂ ਮੰਗ ਗੁਰਜੀਤ ਸਿੰਘ ਔਜਲਾ ਤੋਂ ਜਾਂ ਵਿਰੋਧੀ ਧਿਰ ਦੇ ਐਮਪੀਆਂ ਤੋਂ ਆਸ ਕਰਦੇ ਆ, ਉਹ ਲੈ ਕੇ ਉਹਨਾਂ ਦੇ ਦਰਵਾਜ਼ੇ ਤੇ ਆਏ ਸੀ। ਜੇ ਤੇ ਉੱਥੇ ਜਾ ਕੇ ਇਹ ਲੋਕਾਂ ਦੀ ਆਵਾਜ਼ ਬਣ ਕੇ ਪਾਰਲੀਮੈਂਟ ਦੇ ਵਿੱਚ ਆਵਾਜ਼ ਨੂੰ ਉਠਾਉਂਦੇ ਆ ਤੇ ਫਿਰ ਤੇ ਇਹਨਾਂ ਦਾ ਲੋਕ ਸਾਥ ਦੇਣਗੇ, ਤੇ ਜੇ ਇਹ ਪਾਰਲੀਮੈਂਟ ਦੇ ਵਿੱਚ ਆਵਾਜ਼ ਨਹੀਂ ਚੁੱਕਦੇ ਤੇ ਫਿਰ ਸਾਨੂੰ ਪਤਾ ਵਾ ਕਿ ਕੁੱਤੀ ਜਿਹੜੀ ਆ ਉਹ ਚੋਰਾਂ ਨਾਲ ਰਲੀ ਆ, ਸਾਰੇ ਰਲ ਕੇ ਗੇਮ ਖੇਡ ਰਹੇ।
ਬਾਕੀ ਪਾਰਟੀਆਂ ਦੇ ਵੀ ਐਮਪੀਆਂ ਨੂੰ ਦਿੱਤਾ ਗਿਆ ਮੰਗ ਪੱਤਰ ਕਿ ਸਿਰਫ ਕਾਂਗਰਸ ਵਾਲੇ ਪਹੁੰਚੇ ਸੀ?
ਦੇਖੋ ਜੀ, ਅਸੀਂ ਭਾਜਪਾ ਦੇ ਜਿਹੜੇ 240 ਐਮਪੀ ਆ, ਉਹਨਾਂ ਨੂੰ ਮੰਗ ਪੱਤਰ ਨਹੀਂ ਦਿੱਤੇ ਕਿਉਂਕਿ ਉਹਨਾਂ ਤੋਂ ਕੋਈ ਆਸ ਜਿਹੜੀ ਆ ਨਹੀਂ ਕੀਤੀ ਜਾ ਸਕਦੀ।
ਜੀ,
ਉਹਨਾਂ ਨੇ ਸਾਡੇ ਉੱਤੇ ਜਦੋਂ ਅਸੀਂ ਦਿੱਲੀ ਅੰਦੋਲਨ ਕਰਨ ਵਾਸਤੇ ਜਾ ਰਹੇ ਸੀ ਤੇ ਸਾਡੇ ਉੱਤੇ ਵੱਡੀ ਸ਼ੈਲਿੰਗ ਕੀਤੀ ਆ, ਜ਼ਹਿਰੀਲੀਆਂ ਗੈਸਾਂ ਦੀ ਵਰਤੋਂ ਕੀਤੀ ਆ। ਸਾਡੇ 5 ਕਿਸਾਨਾਂ ਦੀਆਂ ਅੱਖਾਂ ਜਿਹੜੀਆਂ ਉਹ ਚਲੀਆਂ ਗਈਆਂ, 400-450 ਦੇ ਕਰੀਬ ਸਾਡੇ ਕਿਸਾਨ ਜਿਹੜੇ ਜ਼ਖਮੀ ਹੋਏ ਆ ਤੇ ਸਾਡੇ 24 ਸ਼ਹੀਦ, ਜਿਨ੍ਹਾਂ ਦੇ ਵਿੱਚੋਂ ਇੱਕ ਸ਼ੁਭਕਰਨ ਆਪਣੇ ਮਾਲਵੇ ਸਾਈਡ ਦਾ ਮੁੰਡਾ, 23 ਸਾਲ ਦਾ ਮੁੰਡਾ ਭਾਰਤ ਸਰਕਾਰ ਦੀ ਗੋਲੀ ਨਾਲ ਸ਼ਹੀਦ ਹੋਇਆ। ਤਾਂ ਇਸ ਕਰਕੇ ਅਸੀਂ ਸਾਡਾ ਰੋਸ ਆ ਕਿ ਅਸੀਂ ਉਹਨਾਂ ਨੂੰ ਮੰਗ ਪੱਤਰ ਨਹੀਂ ਦੇਵਾਂਗੇ। ਵਿਰੋਧੀ ਧਿਰ ਨੂੰ ਮਜ਼ਬੂਤ ਕਰਕੇ ਪਾਰਲੀਮੈਂਟ ਦੇ ਵਿੱਚ ਭੇਜਿਆ। ਵਿਰੋਧੀ ਧਿਰ ਸਾਡੀ ਜਿਹੜੀ ਗੱਲ ਆ ਉਹ ਪਾਰਲੀਮੈਂਟ ਦੇ ਵਿੱਚ।
ਅਗਲਾ ਸਟੈਪ ਕੀ ਹੋਏਗਾ ਜੇਕਰ ਅੱਜ ਮੰਗ ਪੱਤਰ ਦੇਣ ਤੋਂ ਬਾਅਦ ਵੀ ਸਰਕਾਰ ਜਿਹੜੀਆਂ ਮੰਗਾਂ ਨੇ ਪੂਰੀਆਂ ਨਹੀਂ ਕਰਨ ਨੂੰ ਤਿਆਰ ਜੇਕਰ ਹੁੰਦੀ ਹੈ?
ਦੇਖੋ, ਅਗਲੇ ਪਾਸੇ ਫਿਰ ਵੱਡਾ ਸੰਘਰਸ਼ ਆ। ਪੂਰੇ ਭਾਰਤ ਦੇ ਕਿਸਾਨ ਮਜ਼ਦੂਰ ਜਿਹੜੇ 80% ਲੋਕ ਜਿਹੜੇ ਖੇਤੀ ਨਾਲ ਜੁੜੇ ਆ, ਉਹ ਇਕਜੁੱਟ ਹੋ ਰਹੇ ਆ, ਤਾਂ ਵੱਡਾ ਸੰਘਰਸ਼ ਜਿਹੜਾ ਉਹ ਉਲੀਕਿਆ ਜਾਊਗਾ। ਸਾਡਾ ਸੰਘਰਸ਼ ਦਿੱਲੀ ਆਪਣੇ ਹਰਿਆਣੇ ਦੇ ਬਾਰਡਰਾਂ ਤੇ ਚੱਲ ਰਿਹਾ, ਖਨੌਰੀ ਬਾਰਡਰ ਤੇ ਚੱਲ ਰਿਹਾ ਅਤੇ ਸ਼ੰਭੂ ਬਾਰਡਰ ਤੇ ਚੱਲ ਰਿਹਾ, ਰਾਜਸਥਾਨ ਦੇ ਵਿੱਚ ਚੱਲ ਰਿਹਾ। ਉਹ ਇਸ ਕਰਕੇ ਵੱਡਾ ਸੰਘਰਸ਼ ਜਿਹੜਾ ਉਹ ਉਲੀਕ ਕੇ ਕੇਂਦਰ ਸਰਕਾਰ ਦੇ ਸਾਹਮਣੇ ਆਵਾਂਗਾ।
ਤਾਂ ਬਿਲਕੁਲ ਸਾਡੇ ਨਾਲ ਕਿਸਾਨ ਆਗੂ ਉਹ ਸਨ ਸਾਡੇ ਨਾਲ, ਜਿਨ੍ਹਾਂ ਵੱਲੋਂ ਕਿਹਾ ਗਿਆ ਹੈ ਕਿ ਇੱਕ ਵੱਡਾ ਪ੍ਰਦਰਸ਼ਨ ਦੀ ਵੀ ਤਿਆਰੀ ਹੈ।
ਆ ਲੈ
ਜੇਕਰ ਸਾਡੇ ਨਾਲ ਕਿਸੇ ਤਰੀਕੇ ਦਾ ਵੀ ਕੱਟਦੇ ਆ, ਦੁਬਾਰਾ ਕਰ ਲੈਂਦੇ ਆਂ ਜੀ।
ਆ ਫੜੀ।
ਜੀ ਪੰਧੇਰ ਸਾਹਿਬ, ਅੱਜ ਜਿਹੜਾ ਮੰਗ ਪੱਤਰ ਦੇਣ ਆਏ ਹੋ ਔਜਲਾ ਸਾਹਿਬ ਨੂੰ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਦਿਨ ਦੇ ਉੱਪਰ ਤੇ ਕਿੱਥੇ ਕਿੱਥੇ ਮੰਗ ਪੱਤਰ ਦਿੱਤੇ ਗਏ? ਥੋੜਾ ਥੱਲੇ ਕਰੋ ਯਾਰ, ਲੋਕਾਂ ਮੂੰਹ ਦੇ ਉੱਪਰ ਸੁੱਟ ਲਈ ਜਾਂਦੇ।
ਦੇਖੋ, ਅੱਜ ਕਿਸਾਨ ਮਜ਼ਦੂਰ ਮੋਰਚਾ ਐਸਕੇਐਮ ਗੈਰ ਰਾਜਨੀਤਿਕ ਵੱਲੋਂ ਪੂਰੇ ਦੇਸ਼ ਭਰ ਦੇ ਵਿੱਚ ਲਗਭਗ 13 ਸੂਬਿਆਂ ਦੇ ਵਿੱਚ ਮੰਗ ਪੱਤਰ ਜਿਹੜੇ ਆ, ਜਿਹੜੇ ਐਨਡੀਏ ਦਾ ਗੱਠਜੋੜ ਆ ਉਹਨੂੰ ਤੇ ਇਹਦੋਂ ਗਾਂਹ ਇੰਡੀਆ ਗੱਠਜੋੜ ਆ, ਉਹਨੂੰ ਦਿੱਤੇ ਗਏ ਆ, ਭਾਜਪਾ ਦੇ 240 ਐਮਪੀਆਂ ਨੂੰ ਛੱਡ ਕੇ। ਪੰਜਾਬ ਵਿੱਚ ਤੁਹਾਨੂੰ ਪਤਾ ਭਾਜਪਾ ਦਾ ਕੋਈ ਐਮਪੀ ਨਹੀਂ ਹੈਗਾ, ਕਾਂਗਰਸੀ ਆਮ ਜਾਂ ਇੱਕ ਦੋ ਆਜ਼ਾਦ ਨੇ ਔਰ ਇੱਕ ਅਕਾਲੀ ਦਲ ਦਾ ਐਮਪੀ ਆ, ਉਹਨਾਂ ਨੂੰ ਮੰਗ ਪੱਤਰ ਦਿੱਤੇ ਗਏ ਨੇ। ਤੋ ਇਸ ਤਰੀਕੇ ਨਾਲ ਪੂਰੇ ਦੇਸ਼ ਭਰ ਵਿੱਚ ਮੰਗ ਪੱਤਰ ਦਾ ਸਿਲਸਿਲਾ ਸੀ ਦਿੱਤਾ। ਮੰਗ ਪੱਤਰ ਦੇ ਵਿੱਚ ਜਿਹੜੀ 2 ਪੇਜਾਂ ਦੀ ਚਿੱਠੀ ਹੈਗੀ ਆ, ਉਹਦੀ ਜਿਹੜੀ ਲੈਟਰ ਲੱਗੀ ਹੋਈ ਆ, ਉਹ ਲੈਟਰ ਇਹ ਕਹਿ ਰਹੀ ਆ ਵੀ ਜੋ ਕੁਝ ਸਾਡੇ ਨਾਲ ਬਾਰਡਰਾਂ ਤੇ ਹੋਇਆ, ਵੀ ਪਹਿਲਾਂ 378 ਦਿਨ ਸਾਡਾ ਮੋਰਚਾ ਚੱਲਿਆ, ਉਸ ਮੋਰਚੇ ਦੇ ਵਿੱਚ ਮੋਦੀ ਸਰਕਾਰ ਨੇ ਕਮਿਟਮੈਂਟ ਕੀਤੀ, ਚਿੱਠੀ ਲਿਖੀ ਸਾਨੂੰ ਵੀ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਵਾਂਗੇ, ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੇ ਸਿਰ ਤੋਂ ਜਿਹੜਾ ਵਾ ਕਰਜ਼ਾ ਮਾਫ 2014 'ਚ ਮੋਦੀ ਸਾਹਿਬ ਨੇ ਕਹਿਤਾ ਸੀ। ਉਸ ਚਿੱਠੀ ਵਿੱਚ ਸ਼ਹੀਦ ਪਰਿਵਾਰ ਨੂੰ ਮੁਆਵਜ਼ਾ, ਨੌਕਰੀਆਂ, ਸ਼ਹੀਦਾਂ ਦਾ ਸਮਾਰਕ, ਯੂਪੀ ਸਰਕਾਰ ਨੇ ਲਖੀਮਪੁਰ ਖੀਰੀ ਦਾ ਇਨਸਾਫ ਦੇਣ ਦੀ ਮੰਗ ਕੀਤੀ ਸੀ। ਉਦੋਂ ਵੱਖ-ਵੱਖ ਥਾਵਾਂ ਤੇ ਇੱਕ ਦਿਨ ਦੋ ਦਿਨ ਕਰਕੇ ਪ੍ਰੋਗਰਾਮ ਕਿਸਾਨ 2 ਸਾਲ ਭਰ ਕਰਦੇ ਰਹੇ। ਜਦੋਂ ਉਹਨਾਂ ਨੇ ਵੇਖਿਆ ਵੀ ਸਰਕਾਰ ਸਾਡੀ ਗੱਲ ਨਹੀਂ ਮੰਨੂਗੀ, ਫਿਰ ਦੁਬਾਰਾ ਦਿੱਲੀ ਅੰਦੋਲਨ ਦੋਵਾਂ ਫੋਰਮ ਵੱਲੋਂ ਸ਼ੁਰੂ ਕੀਤਾ, ਜਿਹੜਾ 13 ਫਰਵਰੀ ਤੋਂ ਚਾਲੂ ਆ। ਉਹਦੇ ਵਿੱਚ ਸਾਨੂੰ ਸਰਕਾਰ ਨੇ ਦਿੱਲੀ ਜਾਣ ਹੀ ਨਹੀਂ ਦਿੱਤਾ, ਸ਼ਹੀਦ ਸ਼ੁਭਕਰਨ ਨੂੰ ਸ਼ਹੀਦ ਕੀਤਾ ਗਿਆ, 433 ਕਿਸਾਨ ਜ਼ਖਮੀ ਕੀਤੇ ਗਏ। ਇਹ ਸਾਰਾ ਵੇਰਵਾ, ਔਰ ਇਹਦੇ ਵਿੱਚ ਉਹ ਵੇਰਵੇ ਦੇ ਨਾਲ ਨਾਲ ਜੋ ਸਾਡੇ ਨਾਲ ਧੱਕਾ ਹੋਇਆ ਉਹ ਧੱਕਾ ਦੱਸਿਆ ਗਿਆ ਵਾ ਵੀ ਆਹ ਧੱਕਾ ਸਾਡੇ ਨਾਲ ਹੋਇਆ, ਤੇ ਦੇਸ਼ ਦੇ ਚੁਣੇ ਹੋਏ ਨਵੇਂ ਐਮਪੀਜ਼ ਪਾਰਲੀਮੈਂਟ ਦੇ ਵਿੱਚ ਮਾਨਸੂਨ ਸੱਤਰ ਦੇ ਵਿੱਚ ਇਹ ਗੱਲਾਂ ਚੱਕਣ ਵੀ ਸਾਡੇ ਨਾਲ ਕੀ ਹੋਇਆ ਹਰਿਆਣੇ ਦੇ ਬਾਰਡਰਾਂ ਦੇ ਉੱਤੇ। ਦੂਸਰਾ, ਉਹ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਉਣ ਲਈ ਪ੍ਰਾਈਵੇਟ ਬਿੱਲ ਲੈ ਕੇ ਆਉਣ। ਪ੍ਰਾਈਵੇਟ ਬਿੱਲ ਵਿਰੋਧੀ ਧਿਰਾਂ ਲਿਆ ਸਕਦੀਆਂ ਵਾ, ਜੇ ਨਹੀਂ ਲੈ ਕੇ ਆਉਣਗੇ ਇਹਨਾਂ ਦਾ ਚਿਹਰਾ ਵੀ ਨੰਗਾ ਹੋਊਗਾ ਵੀ ਇਹ ਪ੍ਰਾਈਵੇਟ ਬਿੱਲ ਨਹੀਂ ਲੈ ਕੇ ਆ ਰਹੇ। ਇਹ ਪ੍ਰਾਈਵੇਟ ਬਿੱਲ ਲਿਆਉਣ ਔਰ ਉਹਦੇ ਤੇ ਇੱਕ ਪਾਰਲੀਮੈਂਟ ਦੀ ਇੱਕ ਧਾਰਾ ਵਾ, ਉਹਦੇ ਵਿੱਚ VOTING ਹੁੰਦੀ ਆ, VOTING ਕਰਵਾਉਣ, ਉਸ ਤਹਿਤ ਪਤਾ ਲੱਗੇ ਵੀ ਦੇਸ਼ ਦਾ ਕਿਹੜਾ ਐਮਪੀ ਸਾਡੇ ਹੱਕ 'ਚ ਹੈ ਤੇ ਕਿਹੜਾ ਸਾਡੇ ਹੱਕ 'ਚ ਨਹੀਂ ਹੈਗਾ। ਕਹਿ ਸਕਦੇ ਅੱਜ ਤਾਂ ਇਹੀ ਕਹਿ ਸਕਦੇ ਆ, ਇਹ ਮਾਨਸੂਨ ਸੱਤਰ 'ਚ ਪਤਾ ਲੱਗੂ ਵੀ ਵਿਰੋਧੀ ਧਿਰ ਕੀ ਕਰਦੀ ਆ ਤੇ ਕੀ। ਔਰ ਇਹ ਤੋਂ ਬਾਅਦ ਜਿਹੜੇ ਐਨਡੀਏ ਦੇ ਘਟਕ ਨੇ, ਨਿਤਿਸ਼ ਕੁਮਾਰ ਆ, ਠੀਕ ਆ, ਇਹ ਤੋਂ ਅਗਾਂਹ ਚੰਦਰ ਬਾਬੂ ਨਾਇਡੂ ਜੀ ਆ, ਨਵੀਆਂ ਪਾਰਟੀਆਂ, ਉਹਨਾਂ ਦਾ ਰੁਖ ਕੀ ਆ ਕਿਸਾਨਾਂ ਪ੍ਰਤੀ, ਇਹ ਵੀ ਸਾਡੇ ਸਾਹਮਣੇ ਆਜੂ ਜਦੋਂ VOTING ਹੋਊਗੀ। ਦੂਸਰਾ, ਆ ਜਿੰਨੇ ਅੱਜ ਔਜਲਾ ਸਾਹਿਬ ਸਾਨੂੰ ਇੱਥੇ ਮਿਲੇ ਨਹੀਂ ਹੈਗੇ, ਸਾਨੂੰ ਜੋ ਖਬਰ ਮਿਲ ਰਹੀ ਗੁਰਦਾਸਪੁਰ ਚ ਰੰਧਾਵਾ ਸਾਹਿਬ ਵੀ ਨਹੀਂ ਹੈਗੇ। ਇਹਦਾ ਮਤਲਬ ਸਪਸ਼ਟ ਆ ਵੀ ਔਜਲਾ ਜੀ ਤੁਹਾਡੀ ਪਾਰਟੀ ਨੂੰ, ਕਾਂਗਰਸ ਪਾਰਟੀ ਨੂੰ ਜਿਹੜੇ ਦਾਅਵੇ ਕਰਦੀ ਆ ਵੀ ਅਸੀਂ ਕਿਸਾਨਾਂ ਦੇ ਨਾਲ ਆ, ਉਹਨਾਂ ਨੂੰ ਜਲੰਧਰ ਦੀ ਇਲੈਕਸ਼ਨ ਜਿੱਤਣ ਦੀ ਹੋੜ ਲੱਗੀ ਹੋਈ ਆ, ਕਿਸਾਨਾਂ ਮਜ਼ਦੂਰਾਂ ਦੇ ਮੁੱਦਿਆਂ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ, ਇਹ ਸਪਸ਼ਟ ਆ। ਇਸ ਕਰਕੇ ਔਜਲਾ ਸਾਹਿਬ ਦੇ ਮੁਰਦਾਬਾਦ ਦੇ ਨਾਰੇ ਅਸੀਂ ਲਾਏ ਹੋਏ ਅੱਜ ਇੱਥੇ। ਦੂਸਰਾ, ਜੇ ਤੁਸੀਂ ਵੋਟਾਂ ਲਈਆਂ ਅੰਮ੍ਰਿਤਸਰ ਤੋਂ, ਐਮਪੀ ਬਣਾਇਆ ਤੁਹਾਨੂੰ ਅੰਮ੍ਰਿਤਸਰ ਵਾਲਿਆਂ ਨੇ, ਤੁਹਾਡੇ ਦਰ ਤੇ ਅੱਜ ਆਏ ਸੀ, ਤੁਹਾਨੂੰ ਆ ਕੇ ਮੰਗ ਪੱਤਰ ਲੈਣਾ ਸੀ। ਜੋ ਅਸੀਂ ਗੱਲਾਂ ਚੱਕੀਆਂ, ਉਹਨਾਂ ਦਾ ਬੇਟਾ ਕਹਿੰਦਾ ਵੀ ਮੈਨੂੰ ਇੰਨੀ ਸਿਆਸੀ ਸੂਝ-ਬੂਝ ਨਹੀਂ ਹੈਗੀ, ਮੈਂ ਤੁਹਾਡੇ ਨਾਲ ਕਮਿਟਮੈਂਟ ਨਹੀਂ ਕਰ ਸਕਦਾ। ਇਹਦਾ ਮਤਲਬ ਉਹਨਾਂ ਦਾ ਪੱਖ ਸਪਸ਼ਟ ਨਹੀਂ ਹੈ। ਅਸੀਂ ਰਾਜਾ ਵੜਿੰਗ ਨੂੰ ਵੀ ਦੋਸ਼ੀ ਮੰਨਦੇ ਹਾਂ, ਜਿਹੜਾ ਪ੍ਰਦੇਸ਼ ਦਾ ਅਧਿਅਕਸ਼ ਆ, ਕਾਂਗਰਸ ਪਾਰਟੀ ਪੰਜਾਬ ਦਾ ਪ੍ਰਧਾਨ ਆ, ਉਹਨੇ ਵੀ ਆਪਣੇ ਪਾਰਲੀਮੈਂਟਾਂ ਨੂੰ ਨਹੀਂ ਕਿਹਾ। ਸੱਚੀਓ ਜੇ ਸਾਥੋਂ ਪਰਾਲੀ ਹੁੰਦੀ ਤਾਂ ਅਸੀਂ ਔਜਲਾ ਸਾਹਿਬ ਦਾ ਪੁਤਲਾ ਫੂਕਦੇ ਅੱਜ, ਠੀਕ ਆ। ਔਰ ਗਾਹਾਂ ਇਸ ਗੱਲਾਂ ਦਾ ਲਾਂਗੇ, ਜਵਾਬਦੇਹੀ ਲਹਾਂਗੇ ਵੀ ਕਿਵੇਂ ਕਿਸਾਨ ਘਰ ਆਉਂਦੇ ਆ ਤੇ ਐਮਪੀ ਘਰ ਕਿਉਂ ਨਹੀਂ ਮਿਲਦੇ ਹੈਗੇ।
ਤੇ ਉਹ ਦੂਜੇ ਪਾਸੇ ਕਹਿ
ਸੋ ਪੰਜਾਬ ਸਰਕਾਰ ਨੇ ਇਸ ਵਾਰ ਮੂੰਗ ਦੀ ਜਿਹੜੀ ਫਸਲ ਆ ਉਹ ਉਹਦੀ ਖਰੀਦਦਾਰੀ ਨਹੀਂ, ਖਰੀਦ ਨਹੀਂ ਕੀਤੀ, ਇਸ ਤੇ ਕੀ ਕਹਿਣਾ? ਕਿਉਂਕਿ ਲਗਾਤਾਰ ਸੀਐਮ ਸਾਹਿਬ ਵੀ ਜਲੰਧਰ 'ਚ ਬੈਠੇ ਹੋਏ ਨੇ, ਤੁਸੀਂ ਕਿਹਾ ਬਾਕੀ ਸਾਰੇ ਜਲੰਧਰ।
ਦੋ ਗੱਲਾਂ, ਜਦੋਂ ਤੱਕ ਕੇਂਦਰ ਦੀ ਲੜਾਈ ਦਾ ਸਵਾਲ ਹੈ ਉਹ ਲੜ ਰਹੇ ਹੈਗੇ ਆ, ਉਹ ਲੜੀ ਜਾ ਰਹੀ ਹੈ। ਜਦੋਂ ਤੱਕ ਪੰਜਾਬ ਸਰਕਾਰ ਦਾ ਸਵਾਲ ਹੈਗਾ, ਇਹਦਾ ਕੁੱਲ ਮਿਲਾ ਕੇ ਗੱਲ ਕਰੀਏ ਵੀ ਜਿਹੜੀ ਪੰਜਾਬ ਸਰਕਾਰ ਗੱਲਾਂ ਲੈ ਕੇ ਆਈ ਸੀ ਚੋਣਾਂ ਦੇ ਵਿੱਚ, ਉਹ ਇੱਕ ਵੀ ਵਾਅਦਾ ਵਫਾ ਨਹੀਂ ਕਰ ਸਕਦੀ ਖੇਤੀ ਸੈਕਟਰ ਲਈ। ਨਾ ਖੇਤੀ ਨੀਤੀ ਬਣੀ, ਨਾ ਕੋਈ ਫਸਲਾਂ ਦੀ ਖਰੀਦ ਹੋਈ, ਇਹ ਸਪਸ਼ਟ ਆ। ਤਾਂ ਹੀ ਉਹਨਾਂ ਨੇ ਦੇਖ ਲਿਆ, ਉਹਨਾਂ ਨੂੰ ਸਬਕ ਤਾਂ ਪੰਜਾਬ ਵਾਲਿਆਂ ਨੇ ਸਿਖਾ ਹੀ ਦਿੱਤਾ ਐਮਪੀ ਵਾਲੇ ਇਲੈਕਸ਼ਨਾਂ 'ਚ, ਤੇ ਰਹਿੰਦਾ ਖਹਿੰਦਾ ਹੁਣ ਜਲੰਧਰ ਵਾਲੇ ਦੱਸ ਦੇਣਗੇ।
ਔਜਲਾ ਸਾਹਿਬ ਦੇ ਬੇਟਾ ਕਹਿੰਦੇ ਕਿ ਜਦੋਂ ਕਿਸਾਨੀ ਅੰਦੋਲਨ ਚੱਲਿਆ, ਔਜਲਾ ਸਾਹਿਬ ਆਪ 2 ਸਾਲ ਉੱਥੇ ਜੰਤਰ ਮੰਤਰ ਤੇ ਧਰਨਾ ਦਿੱਤਾ ਕਿਸਾਨਾਂ ਦੇ ਹੱਕ ਵਿੱਚ। ਇਹ ਨਹੀਂ ਕਿਹਾ ਜਾ ਸਕਦਾ ਕਿਸਾਨੀ ਵਿਰੋਧੀ ਹੈਗੇ ਔਜਲਾ ਸਾਹਿਬ ਜੀ।
ਦੇਖੋ, ਜੋ ਉਹਨਾਂ ਨੇ ਪਿੱਛੇ ਕੀਤਾ ਉਹ ਆਪਣੀ ਥਾਂ ਆ, ਅੱਜ ਉਹਨਾਂ ਦਾ ਚਿਹਰਾ ਤਾਂ ਨੰਗਾ ਹੋ ਗਿਆ ਨਾ। ਜੇ ਤਾਂ ਔਜਲਾ ਸਾਹਿਬ ਕਹਿ ਦੇਣ ਮੈਨੂੰ ਨਹੀਂ ਸੀ ਪਤਾ, ਜੇ ਪਤਾ ਸੀ ਤੇ ਫਿਰ ਕਿਉਂ ਨਹੀਂ ਆਏ? 2 ਘੰਟੇ ਕੱਢ ਕੇ ਆ ਸਕਦੇ ਵੀ ਕਿਸਾਨ ਸਾਡੇ ਦਰ ਤੇ ਆ ਰਹੇ ਸੀ, ਉਹਨਾਂ ਦੀ ਗੱਲ ਸੁਣੀਏ। ਸਾਡਾ ਪ੍ਰੋਗਰਾਮ ਤੇ ਲਗਭਗ ਮਹੀਨਾ ਪਹਿਲੋਂ ਦਾ ਅਨਾਉਂਸਮੈਂਟ ਹੋਇਆ ਹੋਇਆ, ਪੂਰੀ ਦੁਨੀਆ ਜਾ ਰਹੀ, ਦੁਨੀਆ ਦੀ ਪ੍ਰੈਸ ਜਾ ਰਹੀ ਆ। ਇਹਦਾ ਮਤਲਬ ਸਾਨੂੰ ਇਗਨੋਰ ਕਰਨਾ, ਔਰ ਅਸੀਂ ਇਸ ਗੱਲ ਨੂੰ ਕਦੀ ਮਾਫ ਨਹੀਂ ਕਰਾਂਗੇ।
ਨਾ ਰੋਡ ਦੇ ਨਾਲ ਹੀ ਹੈ।
ਹਲਕਾ ਖਡੂਰ ਸਾਹਿਬ ਦੇ ਐਮਪੀ ਦੇ ਘਰ ਦੇ ਬਾਹਰ ਵੀ ਜਿਹੜਾ ਕਿਸਾਨ ਪਹੁੰਚੇ ਨੇ ਔਰ ਕਿੰਨੇ ਕਿੰਨੇ ਸੂਬਿਆਂ 'ਚ ਕਿਸਾਨਾਂ ਵੱਲੋਂ ਮੰਗ ਪੱਤਰ ਦਿੱਤੇ ਗਏ?
ਲਗਭਗ 13 ਸੂਬਿਆਂ ਦੇ ਵਿੱਚ ਕਿਸਾਨਾਂ ਸਾਡੀਆਂ ਦੋਵਾਂ ਫੋਰਮਾਂ ਦੇ, ਐਸਕੇਐਮ ਗੈਰ ਰਾਜਨੀਤਿਕ ਤੇ ਕੇਐਮਐਮ ਦੇ ਸਾਥੀ ਹੈਗੇ ਆ, ਮੰਗ ਪੱਤਰ ਸੈਂਕੜੇ ਐਮਪੀਜ਼ ਨੂੰ ਦੇ ਰਹੇ ਆ। ਹਾਂ, ਅੰਮ੍ਰਿਤਪਾਲ ਜੀ ਤਾਂ ਹੈ ਨਹੀਂ ਗੇ, ਉਹਨਾਂ ਦੇ ਪਿਤਾ ਜੀ ਉੱਥੇ ਸੀ, ਉਹ ਸਾਨੂੰ ਪੱਕਾ ਹੀ ਪਤਾ। ਐਜ ਏ ਐਮਪੀ, ਕਿਉਂਕਿ ਉਹ ਐਮਪੀ ਨੇ ਤਰਨਤਾਰਨ ਦੇ, ਅਸੀਂ ਮੰਗ ਪੱਤਰ ਉਹਨਾਂ ਨੂੰ ਵੀ ਦੇਣਾ ਸੀ ਇਸ ਕਰਕੇ।
ਸਿਮਰਨ ਮਤਲਬ ਹੈ ਕਿ ਮੈਂ ਇੱਕ ਜੁਗਾੜ ਸ਼ੁਰੂ ਕੀਤਾ ਮੈਂ ਕਿਹਾ ਯਾਰ ਕੰਮ ਤੇ ਕਰਨਾ।
ਦੇਖੋ, ਇੱਕ ਤਾਂ ਅਗਲਾ ਕਦਮ ਹੈਗਾ ਵੀ 17-18 ਨੂੰ ਅੰਬਾਲੇ ਦੇ ਵਿੱਚ 2 ਦਿਨ ਦਾ ਮੋਰਚਾ ਐਸਐਸਪੀ ਅੰਬਾਲਾ ਖਿਲਾਫ ਖੋਲ ਰਹੇ ਆ, ਜਿਹੜੇ ਨੌਜਵਾਨ ਗ੍ਰਿਫਤਾਰ ਨੇ।
ਰੋਡ ਹੈਗੇ ਮੇਰੇ ਕੋਲ, ਰੋਡ ਨਹੀਂ ਹੈਗੀ।
ਅਗਲਾ ਪ੍ਰੋਗਰਾਮ ਤੁਹਾਨੂੰ 17-18 ਵਿੱਚ ਹੀ ਐਲਾਨ ਆ ਜਾਊਗਾ।
ਧੰਨਵਾਦ ਜੀ।
ਬਿਲਕੁਲ, ਇਹ ਸਨ ਸਾਡੇ ਨਾਲ ਕਿਸਾਨ ਆਗੂ, ਜਿਨ੍ਹਾਂ ਵੱਲੋਂ ਕਿਹਾ ਗਿਆ ਅੱਜ ਗੁਰਜੀਤ ਸਿੰਘ ਔਜਲਾ ਦੇ ਘਰ ਦੇ ਬਾਹਰ ਪਹੁੰਚੇ ਸਨ, ਜਿਨ੍ਹਾਂ ਦੀ ਅਗਵਾਈ ਸਰਵਨ ਸਿੰਘ ਪੰਧੇਰ ਕਰ ਰਹੇ ਸਨ, ਤਾਂ ਗੁਰਜੀਤ ਸਿੰਘ ਔਜਲਾ ਘਰ ਦੇ ਬਾਹਰ ਨਹੀਂ ਪਹੁੰਚੇ ਤਾਂ ਇੱਕ ਵੱਡਾ ਰੋਸ ਦੇਖਣ ਨੂੰ ਕਿਸਾਨ ਆਗੂਆਂ ਦੇ ਵਿੱਚ ਮਿਲਿਆ, ਤਾਂ ਜਿਸ ਦੇ ਚੱਲਦਿਆਂ ਇੱਕ ਨਾਅਰੇਬਾਜ਼ੀ ਵੀ ਕੀਤੀ ਗਈ ਹੈ ਗੁਰਜੀਤ ਸਿੰਘ ਔਜਲਾ ਦੇ ਖਿਲਾਫ, ਕਾਂਗਰਸ ਪਾਰਟੀ ਦੇ ਖਿਲਾਫ ਕੀਤੀ ਗਈ ਹੈ ਕਿ ਉਹਨਾਂ ਕੋਲ ਬੜੀਆਂ ਉਮੀਦਾਂ ਲੈ ਕੇ ਕਿਸਾਨ ਆਗੂ ਪਹੁੰਚੇ ਸਨ, ਤਾਂ ਉਹਨਾਂ ਦਾ ਫਰਜ਼ ਬਣਦਾ ਸੀ ਕਿ ਉਹਨਾਂ ਕੋਲੋਂ ਜਿਹੜਾ ਮੰਗ ਪੱਤਰ ਉਹ ਲਿੱਤਾ ਜਾਵੇ, ਪਰ ਉਹਨਾਂ ਦੇ ਜਿਹੜੇ ਮਾਤਾ ਜੀ ਅਤੇ ਬੇਟੇ ਜੀ ਉੱਥੇ ਪਹੁੰਚਦੇ ਨੇ ਤਾਂ ਉਹਨਾਂ ਵੱਲੋਂ ਜਿਹੜਾ ਕਿਹਾ ਗਿਆ ਕਿ ਉਹਨਾਂ ਦਾ ਜਿਹੜਾ ਸੰਦੇਸ਼ ਹੈ ਉਹ ਜ਼ਰੂਰ ਐਮਪੀ ਸਾਹਿਬ ਤੱਕ ਪਹੁੰਚਾਇਆ ਜਾਏਗਾ, ਗੁਰਜੀਤ ਸਿੰਘ ਔਜਲਾ ਤੱਕ ਪਹੁੰਚਾਇਆ ਜਾਏਗਾ। ਪਰ ਕਿਸਾਨ ਆਗੂਆਂ ਦੀ ਜੇਕਰ ਗੱਲ ਕਰੀਏ ਤਾਂ ਉਹਨਾਂ ਦੇ ਵਿੱਚ ਇੱਕ ਭਾਰੀ ਰੋਸ ਦਿਖ ਰਿਹਾ, ਤਾਂ ਉਹਨਾਂ ਦਾ ਕਹਿਣਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡਾ ਜਿਹੜਾ ਪਾਰਟੀ ਵੱਲੋਂ ਕੰਮ ਕੀਤਾ ਜਾਣਾ ਸੀ, ਉਹਨਾਂ ਦੇ ਇੱਕ ਵੱਡਾ ਨਿਸ਼ਾਨਾ ਸਾਧਿਆ ਜਾਏਗਾ ਤੇ ਕਾਂਗਰਸ ਪਾਰਟੀ ਦਾ ਜੰਮ ਕੇ ਵਿਰੋਧ ਕੀਤਾ ਜਾਏਗਾ। ਕੈਮਰਾ ਪਰਸਨ ਦੇ ਨਾਲ।